ਕਿਸਮਤ ਦਾ ਦਰਵਾਜ਼ਾ ਖੁੱਲ੍ਹਦਾ ਹੈ, ਲੇਕਿਨ ਦਰਵਾਜ਼ਾ ਪਹਿਲਾਂ ਖੜਕਾਉਣਾ ਪੈਂਦਾ ਔਰ ਕੁੜੀ ਨੇ ਸਹੀ ਸਮੇਂ ਤੇ ਦਰਵਾਜ਼ਾ ਖੜਕਾਇਆ ਔਰ ਅੱਜ ਪਲੱਸ 2 ਦਾ ਰਿਜ਼ਲਟ ਆਇਆ ਤੇ ਬੇਟੀ ਨੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਤੇ ਪੂਰੇ ਪੰਜਾਬ ਵਿੱਚ 8ਵਾਂ ਸਥਾਨ ਹਾਸਲ ਕੀਤਾ। ਪਹਿਲਾਂ ਤਿਆਰੀ ਕਿਵੇਂ ਕਰਦੇ ਸੀਗੇ, ਕੁਝ ਆਪਾਂ ਸਮਝਾਉਣਾ ਵੀ ਜਿਹੜੇ ਤੁਹਾਡੇ ਨਿੱਕੇ ਭੈਣ ਭਰਾ ਦੇਖ ਰਹੇ ਆ।
ਤਿਆਰੀ ਕੁਛ ਖਾਸ ਤਾਂ ਨਹੀਂ, ਆਪਣਾ ਟਾਈਮ ਟੇਬਲ ਦੇ ਅਕੋਰਡਿੰਗ ਚੱਲਣਾ ਅਤੇ ਹਾਂਜੀ, ਸਕੈਚੁਅਲ ਬਣਾ ਕੇ ਕੰਮ ਕਰੀਦਾ ਸੀ।
ਇੱਕ ਸਕੈਚੁਅਲ ਬਣਾਇਆ ਸੀ ਮਤਲਬ? ਐਕਸਟਰਾ ਐਫਰਟ ਕਰਦੇ ਸੀਗੇ?
ਐਕਸਟਰਾ, ਹਾਂਜੀ, ਜਿੰਨਾ ਸਕੂਲ ਪੜ੍ਹਾਇਆ ਉਸ ਤੋਂ ਬਾਅਦ ਘਰ ਜਾ ਕੇ ਵੀ ਆਪਣੇ ਜਿੰਨੇ
ਕਿ ਬਸ ਗੋਡ ਗਿਫਟ ਹੀ ਆ ਕਿ ਮੈਂ ਜੋ ਪੜ੍ਹ ਲੈਂਦੀ ਆ ਮੈਂ ਨਹੀਂ ਭੁੱਲਦੀ, ਮੰਮੀ ਮੈਨੂੰ ਬਦਾਮ ਸਵੇਰੇ ਸਵੇਰੇ ਖਿਲਾ ਦਿੰਦੀ ਆ, ਮੈਂ ਜੋ ਪੜ੍ਹਦੀ ਆ ਮੱਥਾ ਟੇਕ ਕੇ ਜਾਂਦੀ ਉਹੀ ਆ ਜਾਂਦਾ।
ਇੱਦਾਂ ਵੀ ਹੁੰਦਾ।
ਮਾਣ ਜਿਹਾ ਮਹਿਸੂਸ ਹੋ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ। ਸਾਡਾ ਮਤਲਬ ਨਾਂ ਰੋਸ਼ਨ ਕਰ ਰਹੀ ਹੈ ਕੁੜੀ।
ਹਾਂ,
ਪਹਿਲਾਂ 10ਵੀਂ ਦੇ ਵਿੱਚੋਂ ਵੀ ਮਤਲਬ ਟੋਪ ਕਰਕੇ ਸਾਡਾ ਸਿਰ ਉੱਚਾ ਕੀਤਾ ਅਤੇ ਹੁਣ 12 ਦੇ ਵਿੱਚੋਂ ਵੀ ਬਹੁਤ ਮਾਣ ਜਿਹਾ ਮਾਣ ਮਹਿਸੂਸ ਹੋ ਰਿਹਾ ਜੀ।
ਅੱਛਾ,
ਜਿੱਦ ਤਾਂ ਬੱਚੇ ਕਰਦੇ ਹੀ ਹੁੰਦੇ ਜੀ ਥੋੜ੍ਹਾ ਬਹੁਤਾ।
ਸੋਸ਼ਲ ਮੀਡੀਆ ਕਿੰਨਾ ਕੁ ਯੂਜ਼ ਕਰਦੀ ਗੁਰਲੀਨ?
ਨਹੀਂ, ਬਹੁਤ ਘੱਟ।
ਪੜ੍ਹਾਈ ਲਈ
ਹਾਂਜੀ, ਬਸ ਪੜ੍ਹਾਈ ਲਈ।
ਤੇ ਘਰ ਦਾ ਕੰਮ?
ਉਹ ਵੀ ਕਰ ਲਈਦਾ ਸਾਰਾ।
16 ਕਲਾ ਸੰਪੂਰਨ ਹੈ ਫਿਰ।
ਕੰਮ ਵੀ ਸਾਰਾ ਹੀ ਘਰ ਦਾ ਕਰ ਲੈਂਦੀ ਹੈ ਜੀ।
ਤਬਦੀਲੀਆਂ ਤਾਂ ਬੱਚੇ ਜਿਹੜੇ ਮਿਹਨਤ ਕਰਦੇ ਆ ਉਹਦੇ ਤੌਰ 'ਤੇ ਆਉਂਦੀਆਂ ਹੀ ਰਹਿੰਦੀਆਂ ਆ। ਜਦੋਂ ਦਾ ਬੱਬਰ ਕਰਮ ਸਿੰਘ ਅਦਾਰਾ ਜਿਹੜਾ ਆ 1996 ਈਸਵੀ ਵਿੱਚ ਸਟਾਰਟ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਬੱਚੇ ਆ ਹਰ ਫੀਲਡ ਦੇ ਵਿੱਚ ਮੱਲਾਂ ਮਾਰਦੇ ਆ, ਚਾਹੇ ਖੇਡਾਂ ਦਾ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਜਿਹੜੇ ਵਿੱਦਿਅਕ ਹੋਣ। ਸਾਡਾ ਜਿਹੜਾ ਇਹ ਬੱਬਰ ਕਰਮ ਸਿੰਘ ਸਕੂਲ ਜਿਹੜਾ ਹੈਗਾ ਆ, ਇੱਥੋਂ ਜਿੰਨੇ ਵੀ ਬੱਚੇ ਅੱਜ ਤੱਕ ਪੜ੍ਹ ਕੇ ਗਏ ਆ, ਉਹ ਪੰਜਾਬ ਦੇ ਵਿੱਚ ਵੀ ਅਤੇ ਪੰਜਾਬ ਤੋਂ ਬਾਹਰਲੇ ਸਾਡੇ ਦੇਸ਼ ਵਿੱਚ ਵੀ ਵਧੀਆ ਤੋਂ ਵਧੀਆ ਜਿਹੜੀਆਂ ਨੌਕਰੀਆਂ 'ਤੇ ਲੱਗੇ ਹੋਏ ਆ।
ਉਹ ਅਕੈਡਮਿਕ ਸਿੱਖਿਆ ਦੇ ਨਾਲ ਨਾਲ ਧਾਰਮਿਕ ਸਿੱਖਿਆ, ਜਿੰਨੇ ਵੀ ਸਕੂਲ ਦੇ ਵਿੱਚ ਲਗਭਗ 50 ਤੋਂ ਉੱਤੇ ਕਮਰੇ ਹਨ, ਹਰ ਸ਼ਹੀਦ ਦੇ ਨਾਂ 'ਤੇ ਹਨ ਔਰ ਹਰ ਸ਼ਹੀਦ ਦਾ ਜੋ ਜੀਵਨ ਹੈ ਸੰਖੇਪ ਵਿੱਚ ਹਰ ਕਲਾਸ ਦਾ ਜੋ ਇੰਚਾਰਜ ਹੈ ਉਹਨਾਂ ਨੂੰ ਦੱਸਦਾ।
ਲਈ ਸਾਹਿਬ ਨੇ ਕਿਹਾ ਕਿ ਤੁਹਾਡਾ ਟੇਸਟ, ਮਤਲਬ ਤੁਹਾਡੀ ਟੈਂਡੈਂਸੀ, ਤੁਹਾਡਾ ਰੁਝਾਨ ਕਿੱਧਰ ਹੈ, ਹੁਣ ਤੁਸੀਂ ਕਿਸ ਫੀਲਡ ਵੱਲ ਜਾਣਾ, ਕੀ ਕਰਨਾ ਚਾਹੁੰਦੇ ਹੋ ਅੱਗੇ?
ਸਰ, ਮੈਂ IAS ਬਣਨਾ ਚਾਹੁੰਦੀ ਹਾਂ।
ਅੱਛਾ, ਬਹੁਤ ਚੰਗੀ ਗੱਲ ਹੈ।
ਹਾਂਜੀ।
ਮਿਹਨਤ ਪਰ ਹੋਰ ਬਹੁਤ ਕਰਨੀ ਪੈਣੀ ਹੈ, ਬਹੁਤ ਲਗਨ।
ਕੋਈ ਗੱਲ ਨਹੀਂ, ਮਿਹਨਤ ਮਿਹਨਤ ਤਾਂ ਕਰਨੀ ਪੈਣੀ।
ਬੜੇ ਮਾਸੂਮ ਜਿਹੇ ਤਰੀਕੇ ਨਾਲ ਕਹਿੰਦੀ ਕੋਈ ਗੱਲ ਨਹੀਂ, ਮਿਹਨਤ ਦਾ ਕੀ ਹੈ, ਮੈਂ ਮਿਹਨਤ ਕਰ ਕਰਕੇ ਇੱਥੇ ਤੱਕ ਆਈ ਹਾਂ।
ਮਿਹਨਤ।
ਕਿ ਮਿਹਨਤ ਨਾਲ ਮੰਜ਼ਿਲ ਮਿਲਦੀ ਹੈ, ਮਿਹਨਤ ਨਾਲ ਹੀ ਖੁੱਲ੍ਹਦੇ ਨੇ ਭਾਗ। ਦੋਸਤੋ, ਕਹਿੰਦੇ ਸੁਪਨੇ ਪੂਰੇ ਹੁੰਦੇ ਆ, ਸੱਚੀ ਹੁੰਦੇ ਆ, ਲੇਕਿਨ ਸੁਪਨੇ ਪੂਰੇ ਉਹਨਾਂ ਦੇ ਹੁੰਦੇ ਆ ਜੋ ਨੀਂਦ ਦਾ ਕਰਦੇ ਨੇ ਤਿਆਗ ਦੋਸਤੋ, ਜੋ ਨੀਂਦ ਦਾ ਕਰਦੇ ਨੇ ਤਿਆਗ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਪਹੁੰਚੇ ਹਾਂ ਪਿੰਡ ਦੌਲਤਪੁਰ ਔਰ ਇਸ ਸਮੇਂ ਅਸੀਂ Babbar Karam Singh Memorial Public Senior Secondary School ਵਿਖੇ ਪਹੁੰਚੇ ਹਾਂ ਔਰ ਇਹ ਉਹ ਧਰਤੀ ਹੈ ਜਿਸ ਧਰਤੀ ਨੇ ਆਜ਼ਾਦੀ ਵਿੱਚ ਬਹੁਤ ਯੋਗਦਾਨ ਪਾਇਆ ਅਤੇ ਇਸ ਸਕੂਲ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਵੀ ਇੱਕ ਆਜ਼ਾਦ ਫਲਸਫਾ ਦਿੱਤਾ ਅਤੇ ਬੱਚਿਆਂ ਨੇ ਵੀ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚ ਕੇ ਆਪਣੀ ਸੋਚ ਦਾ ਝੰਡਾ ਗੱਡਿਆ। ਲੇਕਿਨ ਅੱਜ ਇੱਕ ਝੰਡਾ ਹੋਰ ਗੱਡਿਆ ਗਿਆ, ਕਿਉਂਕਿ ਮੇਰੇ ਨਾਲ ਫਰੇਮ ਵਿੱਚ ਨਜ਼ਰ ਆ ਰਹੀ ਲੜਕੀ ਜੋ ਸਾਡੀ ਬੇਟੀ ਹੈ ਗੁਰਲੀਨ ਕੌਰ, ਉਸਨੇ ਸਕੂਲ ਦਾ ਬਹੁਤ ਮਾਣ ਵਧਾਇਆ।
ਮੈਂ ਗੁਰਲੀਨ ਕੌਰ ਨਾਲ ਤੁਹਾਨੂੰ ਇੰਟਰੋਡਿਊਸ ਕਰਾਂ, ਉਸ ਤੋਂ ਪਹਿਲਾਂ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਕਿਸਮਤ ਦਾ ਦਰਵਾਜ਼ਾ ਖੁੱਲ੍ਹਦਾ ਹੈ, ਲੇਕਿਨ ਦਰਵਾਜ਼ਾ ਪਹਿਲਾਂ ਖੜਕਾਉਣਾ ਪੈਂਦਾ, ਔਰ ਕੁੜੀ ਨੇ ਸਹੀ ਸਮੇਂ ਤੇ ਦਰਵਾਜ਼ਾ ਖੜਕਾਇਆ ਔਰ ਅੱਜ ਪਲੱਸ 2 ਦਾ ਰਿਜ਼ਲਟ ਆਇਆ ਤੇ ਬੇਟੀ ਨੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਤੇ ਪੂਰੇ ਪੰਜਾਬ ਵਿੱਚ 8ਵਾਂ ਸਥਾਨ ਹਾਸਲ ਕੀਤਾ। ਪਹਿਲਾਂ ਅਸੀਂ ਮੁਬਾਰਕਬਾਦ ਦਿੰਦੇ ਹਾਂ, ਫਿਰ ਛੋਟੀ ਜਿਹੀ ਹਲਕੀ ਫੁਲਕੀ ਗੱਲਬਾਤ ਕਰਦੇ, ਕਿਉਂਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਜਾਗ ਲੈਣਾ, ਅਸੀਂ ਚਾਹੁੰਦੇ ਹਾਂ ਅਗਲੀ ਵਾਰ ਤੁਸੀਂ ਵੀ ਪਹਿਲੇ ਸਥਾਨ ਤੇ ਹੋ। ਬਹੁਤ ਨਿੱਘਾ ਸਵਾਗਤ ਹੈ ਗੁਰਲੀਨ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਔਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you sir.
ਤੁਹਾਡੇ ਮਦਰ ਫਾਦਰ ਨਾਲ ਨੇ?
Yes sir.
ਅੱਛਾ, ਮੈਂ ਸੁਣਿਆ ਕਹਿੰਦੇ ਕਿ ਤੁਸੀਂ 10ਵੀਂ ਵਿੱਚ ਵੀ ਪਹਿਲਾ ਜ਼ਿਲ੍ਹੇ 'ਚ ਸਥਾਨ ਹਾਸਲ ਕੀਤਾ ਸੀ।
ਹਾਂਜੀ ਸਰ।
ਉਦੋਂ ਪੰਜਾਬ 'ਚੋਂ ਕਿੰਨਵਾਂ ਰੈਂਕ ਆਇਆ ਸੀ?
ਉਦੋਂ ਮੇਰਾ 12th rank ਸੀਗਾ।
ਅੱਛਾ, ਉਦੋਂ 12ਵਾਂ ਰੈਂਕ ਸੀ, ਹੁਣ ਇਸ ਵਾਰ ਤਰੱਕੀ ਕਰ ਲਈ, 8ਵਾਂ ਰੈਂਕ ਲਿਆ, ਤੇ ਮੈਨੂੰ ਲੱਗਦਾ ਗ੍ਰੈਜੂਏਸ਼ਨ 'ਚ ਹੋਰ ਅੱਗੇ ਚਲੇ ਜਾਓਗੇ।
ਹਾਂਜੀ। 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 ਹਾਂਜੀ, ਪੂਰੀ ਮਿਹਨਤ ਆ।
ਚਲੋ, ਉਮੀਦ ਸੀ?
ਜ਼ਰੂਰ ਕਰਾਂਗੇ। ਹਾਂਜੀ, ਸੀਗੀ।
ਮਿਹਨਤ ਕਿੰਨੀ ਕੁ ਕੀਤੀ ਆ, ਨੀਂਦ ਨੂੰ ਕਿੰਨਾ ਕੁ ਤਿਆਗਿਆ?
ਮਿਹਨਤ ਤਾਂ ਜਿੰਨੀ ਵੱਧੇ ਕਰੀਦੀ ਸੀਗੀ ਆਪਣੇ ਵੱਲੋਂ, ਜਿੰਨਾ ਸਮਾਂ ਚਾਹੀਦਾ ਸੀ ਉਹ ਤੋਂ ਕਿਤੇ ਵੱਧ ਦਿੱਤਾ ਪੜ੍ਹਾਈ ਨੂੰ ਵੀ।
ਰੈਸਟ ਕਰਦੇ ਸੀਗੇ ਕਿ ਨਹੀਂ ਕਰਦੇ ਸੀ?
ਰੈਸਟ ਵੀ ਕਰੀਦੀ ਸੀ।
ਡਿਟਰਮੀਨੇਸ਼ਨ ਪੂਰੀ ਸੀਗੀ?
ਹਾਂਜੀ।
ਅੱਛਾ, ਮਤਲਬ ਫਿਰ ਤਿਆਰੀ ਕਿਵੇਂ ਕਰਦੇ ਸੀਗੇ? ਕੁਝ ਜੇ ਆਪਾਂ ਸਮਝਾਉਣਾ ਹੋਵੇ ਜਿਹੜੇ ਤੁਹਾਡੇ ਨਿੱਕੇ ਭੈਣ ਭਰਾ ਦੇਖ ਰਹੇ ਆ।
ਤਿਆਰੀ ਕੁਛ ਖਾਸ ਤਾਂ ਨਹੀਂ, ਆਪਣਾ ਟਾਈਮ ਟੇਬਲ ਦੇ ਅਕੋਰਡਿੰਗ ਚੱਲਣਾ ਅਤੇ ਹਾਂਜੀ, ਸਕੈਚੁਅਲ ਬਣਾ ਕੇ ਕੰਮ ਕਰੀਦਾ ਸੀ।
ਇੱਕ ਸਕੈਚੁਅਲ ਬਣਾਇਆ ਸੀ ਮਤਲਬ? ਐਕਸਟਰਾ ਐਫਰਟ ਕਰਦੇ ਸੀਗੇ?
ਐਕਸਟਰਾ ਹਾਂਜੀ, ਜਿੰਨਾ ਸਕੂਲ ਪੜ੍ਹਾਇਆ ਉਸ ਤੋਂ ਬਾਅਦ ਘਰੇ ਜਾ ਕੇ ਵੀ ਆਪਣੇ ਜਿੰਨੇ
ਕਿ ਬਸ ਗੋਡ ਗਿਫਟ ਹੀ ਆ ਕਿ ਮੈਂ ਜੋ ਪੜ੍ਹ ਲੈਂਦੀ ਆ ਮੈਂ ਨਹੀਂ ਭੁੱਲਦੀ, ਮੰਮੀ ਮੈਨੂੰ ਬਦਾਮ ਸਵੇਰੇ ਸਵੇਰੇ ਖਿਲਾ ਦਿੰਦੀ ਆ, ਮੈਂ ਜੋ ਪੜ੍ਹਦੀ ਆ ਮੱਥਾ ਟੇਕ ਕੇ ਜਾਂਦੀ ਉਹੀ ਆ ਜਾਂਦਾ।
ਇੱਦਾਂ ਵੀ ਹੁੰਦਾ, ਬਟ ਆਪਣੀ ਵੀ ਪੂਰੀ ਮਿਹਨਤ ਦੇਈਦੀ ਆ।
ਹਾਂ, ਬਲੈਸਿੰਗਸ ਵੀ ਆ।
ਹਾਂਜੀ।
ਜਦ ਤੁਹਾਡੇ ਮਦਰ ਫਾਦਰ ਬਹੁਤ ਖੁਸ਼ ਨਜ਼ਰ ਆ ਰਹੇ ਆ, ਇਹ ਖੁਸ਼ੀ ਕਿਸੇ ਕਿਸੇ ਨੂੰ ਮਿਲਦੀ ਹੈ, ਔਰ ਫਿਰ ਮੰਮੀ ਡੈਡੀ ਦੀ ਐਫਰਟਸ ਨੂੰ, ਮਿਹਨਤ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਯੈਸ ਸਰ। ਬਹੁਤ ਸਪੋਰਟ ਸੀਗਾ ਪੂਰਾ, ਦੋਨਾਂ ਨੇ ਹੀ ਪੂਰਾ ਸਪੋਰਟ ਦਿੱਤਾ, ਸਾਡੀ ਪੂਰੀ ਫੈਮਿਲੀ ਨੇ, ਮੇਰੇ ਬ੍ਰਦਰ ਨੇ ਪੂਰਾ ਸਪੋਰਟ ਦਿੱਤਾ।
ਮਾਂ ਪਿਓ ਦਾ ਫਰਿਸ਼ਤਾ ਹੁੰਦਾ ਇਹਨਾਂ ਦਾ।
ਹਾਂਜੀ।
ਹਾਂ। ਅੱਛਾ ਸਰਦਾਰ ਸਾਹਿਬ, ਤੁਹਾਡੀ ਬੇਟੀ ਬੇਟੀ ਜਿਗਰ ਦਾ ਟੁਕੜਾ ਹੁੰਦੀ ਹੈ ਔਰ ਜਿਗਰ ਦੇ ਟੁਕੜੇ ਨੇ ਜਿਗਰ ਨੂੰ ਠੰਡ ਪਾਈ ਹੈ, ਕਿਹੋ ਜਿਹਾ ਲੱਗ ਰਿਹਾ?
ਬਹੁਤ ਮਾਣ ਜਿਹਾ ਮਹਿਸੂਸ ਹੋ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ, ਸਾਡਾ ਮਤਲਬ ਨਾਂ ਰੋਸ਼ਨ ਕਰ ਰਹੀ ਹੈ ਕੁੜੀ।
ਹਾਂ,
ਪਹਿਲਾਂ 10ਵੀਂ ਦੇ ਵਿੱਚੋਂ ਵੀ ਮਤਲਬ ਟੋਪ ਕਰਕੇ ਸਾਡਾ ਸਿਰ ਉੱਚਾ ਕੀਤਾ ਅਤੇ ਹੁਣ 12 ਦੇ ਵਿੱਚੋਂ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਅੱਛਾ, ਕਈ ਵੇਲੇ ਲੋਕ ਕਹਿੰਦੇ ਕਿ ਪਹਿਲੀ ਵਾਰ ਸ਼ਾਇਦ ਤੁੱਕਾ ਲੱਗ ਗਿਆ ਹੋਣਾ, ਪਰ ਇਸ ਵਾਰ ਪਹਿਲੇ ਨਾਲੋਂ ਵੀ ਵਧੀਆ ਨੰਬਰ।
ਨਹੀਂ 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 ਨਹੀਂ, ਇਹ ਸਭ ਤੋਂ ਬੜੀ ਗੱਲ ਆ ਜੀ, ਇਹ ਸਵੇਰੇ ਮਤਲਬ 3, 3:30 ਵਜੇ ਉੱਠ ਕੇ ਆਪਣੇ ਆਪ ਇਹਨੇ ਉੱਠਣਾ ਸੀ, ਆਪਣੇ ਆਪ ਰੀਡਿੰਗ ਕਰਨੀ ਹੈ।
ਅੱਛਾ, ਫਿਰ ਮੈਨੂੰ ਝੂਠ ਬੋਲਦੀ ਹੈ, ਕਹਿੰਦੀ ਮੈਂ ਬਹੁਤ ਐਕਸਟਰਾ ਐਫਰਟ ਨਹੀਂ ਕੀਤੇ, ਮਿਹਨਤ ਬਹੁਤ ਕੀਤੀ ਹੈ।
ਨਹੀਂ ਨਹੀਂ, ਮਿਹਨਤ ਬਹੁਤ ਕੀਤੀ ਹੈ ਜੀ ਅਤੇ ਵਧੀਆ ਜੀ, ਕੋਈ ਇਹਨੇ ਟਿਊਸ਼ਨ ਨਹੀਂ ਰੱਖੀ।
ਅੱਛਾ,
ਸਭ ਤੋਂ ਬੜੀ, ਅਸੀਂ ਬਹੁਤ ਜ਼ੋਰ ਲਾਉਂਦੇ ਸੀ ਟਿਊਸ਼ਨ ਰੱਖ ਲੈ, ਅਤੇ ਕਹਿੰਦੇ ਮੈਨੂੰ ਟਿਊਸ਼ਨ ਦੀ ਲੋੜ ਨਹੀਂ ਹੈਗੀ। ਨਾ 10ਵੀਂ ਤੋਂ ਲੈ ਕੇ ਅੱਜ ਤੱਕ ਕੋਈ ਵੀ ਟਿਊਸ਼ਨ ਨਹੀਂ ਕੀਤੀ ਇਹਨੇ ਜੀ।
ਬ੍ਰਿਲੀਅੰਟ ਮਾਈਂਡ ਤਾਂ ਹੀ ਕਹਿੰਦੇ ਜੀ ਹਨਾ ਕਈ ਬੱਚਿਆਂ ਨੂੰ।
ਹਾਂਜੀ ਹਾਂਜੀ, ਜੋ ਮਾਇੰਡ ਨੂੰ ਇੰਨਾ ਮਤਲਬ ਵਧੀਆ ਰੱਖ ਲਓ ਅਤੇ ਜਿਹੜੀ ਗੱਲ ਮਤਲਬ ਕੈਚ ਕਰਦੀ ਉਹ ਭੁੱਲਦੀ ਨਹੀਂ ਹੈਗੀ।
ਜ਼ਿੱਦ ਕਰਦੀ ਕਿਸੇ ਚੀਜ਼ ਨੂੰ ਲੈ ਕੇ?
ਜਿੱਦ ਤਾਂ ਬੱਚੇ ਕਰਦੇ ਹੀ ਹੁੰਦੇ ਜੀ ਥੋੜ੍ਹਾ ਬਹੁਤਾ।
ਸੋਸ਼ਲ ਮੀਡੀਆ ਕਿੰਨਾ ਕੁ ਯੂਜ਼ ਕਰਦੀ ਗੁਰਲੀਨ?
ਨਹੀਂ, ਬਹੁਤ ਘੱਟ।
ਨਹੀਂ,
ਪੜ੍ਹਾਈ ਲਈ?
ਹਾਂਜੀ, ਬਸ ਪੜ੍ਹਾਈ ਲਈ।
ਤੇ ਘਰ ਦਾ ਕੰਮ?
ਉਹ ਵੀ ਕਰ ਲਈਦਾ ਸਾਰਾ।
16 ਕਲਾ ਸੰਪੂਰਨ ਹੈ ਫਿਰ।
ਕੰਮ ਵੀ ਸਾਰਾ ਹੀ ਘਰ ਦਾ ਕਰ ਲੈਂਦੀ ਹੈ ਜੀ।
ਸਮਾਂ ਤੇ ਸਮਝ ਦੋਨੋਂ ਪਰਮਾਤਮਾ ਨੇ ਦਿੱਤੇ ਹਨ ਜੀ।
ਹਾਂਜੀ ਹਾਂਜੀ ਹਾਂਜੀ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸ਼ੁਕਰ ਹੈ ਮਾਲਕ ਦਾ ਜੀ, ਲੱਖ ਲੱਖ ਵਧੀਆ।
ਧੰਨਵਾਦ।
ਹਾਂਜੀ ਹਾਂਜੀ, ਸ਼ੁਕਰ ਹੈ ਜੀ ਉਹਦਾ।
ਅੱਛਾ, ਜਿਹੜੇ ਇੱਕ ਸਵਾਲ ਮੈਂ ਜ਼ਰੂਰ ਲੈਣਾ ਚਾਹੂੰਗਾ, ਜਿਹੜੇ ਲੋਕ ਅੱਜ ਵੀ ਧੀਆਂ ਨੂੰ ਬੋਝ ਸਮਝਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਧੀਆਂ ਬੋਝ ਨਹੀਂ ਹੁੰਦੀਆਂ ਜੀ ਸਾਡੇ ਲਈ ਤਾਂ ਇਹ ਮੰਨ ਲਓ।
ਮੈਂ ਜਿਹੜੇ ਕਿਹਾ, ਜਿਹੜੇ ਲੋਕ।
ਉਹ ਗਲਤ ਆ ਜੀ, ਧੀਆਂ ਬੋਝ ਨਹੀਂ ਹੈਗੀਆਂ ਜੀ। ਅੱਜ ਤੁਸੀਂ ਦੇਖ ਲਓ, ਮਤਲਬ ਸਭ ਤੋਂ ਜ਼ਿਆਦਾ ਟੋਪ 'ਤੇ ਅੱਜ ਦੇ ਟਾਈਮ ਦੇ ਵਿੱਚ ਧੀਆਂ ਹੀ ਤਰੱਕੀਆਂ ਕਰ ਰਹੀਆਂ ਨੇ।
ਔਰ ਜਿਹੜੇ ਤੁਹਾਡੇ ਮਨ ਦੇ ਇਮੋਸ਼ਨਸ ਨੇ ਨਾ, ਭਾਵ ਨੇ, ਉਹ ਮੈਂ ਸਮਝ ਪਾ ਰਿਹਾ, ਕਿਉਂਕਿ ਮੈਂ ਵੀ ਇੱਕ ਧੀ ਦਾ ਪਿਤਾ ਆ, ਤਾਂ ਮੈਂ ਸਮਝ ਪਾ ਰਿਹਾ ਖੁਸ਼ੀ ਕਿੱਡੀ ਵੱਡੀ ਖੁਸ਼ੀ ਹੈ।
ਹਾਂਜੀ ਹਾਂਜੀ। ਸਾਡੇ ਲਈ ਤਾਂ ਇਹ ਧੀ ਨਹੀਂ ਜੀ, ਸਾਡਾ ਪੁੱਤ ਹੀ ਹੈ ਜੀ।
ਪੁੱਤਾਂ ਨਾਲੋਂ ਵੀ ਵੱਧ ਕੇ ਮੈਂ ਕਹਿ ਸਕਦਾ।
ਵੱਧ ਗਿਆ ਜੀ, ਵੱਧ ਹੈ।
ਅੱਛਾ ਗੁਰਲੀਨ, ਜਿਹੜੇ ਹੁਣ ਛੋਟੇ ਭੈਣ ਭਰਾ ਦੇਖ ਰਹੇ ਆ, ਮਿਹਨਤ ਕਿੱਦਾਂ ਕਰਨ?
ਹਾਂਜੀ।
ਕਿ ਉਹ ਵੀ 3 3:30 ਵਜੇ ਉੱਠਣ ਕਿ 4 ਵਜੇ ਚੱਲ ਸਕਦਾ?
ਨਹੀਂ, ਜ਼ਰੂਰੀ ਨਹੀਂ ਆ, ਬਟ ਆਪਣੀ ਡੈਡੀਕੇਸ਼ਨ ਪੂਰੀ ਹੋਣੀ ਚਾਹੀਦੀ ਹੈ। ਜਿਹੜਾ ਵੀ ਕੰਮ ਕਰੋ, ਆਪਣੀ ਪੂਰਾ ਹਾਰਡ ਵਰਕ, ਉਹਨੂੰ ਵਿੱਚ ਡੈਡੀਕੇਸ਼ਨ ਆਪਣੀ ਪੂਰੀ ਦੇਵੋ।
ਸਕੂਲ ਦਾ ਸਹਿਯੋਗ, ਟੀਚਰਸ ਦਾ ਸਹਿਯੋਗ ਕਿਹਾ ਜਾ ਰਿਹਾ?
ਸਭ ਤੋਂ ਵੱਧ ਸਕੂਲ ਦਾ ਸੀਗਾ ਸਾਡਾ।
ਹੂੰ
ਜਿੰਨੇ ਵੀ ਸਾਡੇ ਟੀਚਰ ਸੀਗੇ, ਉਹਨਾਂ ਨੇ ਮਤਲਬ ਸਾਨੂੰ ਨੌਲੇਜ ਦੇ ਨਾਲ ਨਾਲ ਗਾਈਡੈਂਸ ਵੀ ਵਧੀਆ ਦਿੰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਉਹਨਾਂ ਨੇ ਮਤਲਬ ਸਾਡੀ ਸਟੱਡੀਜ਼ ਲੈ ਕੇ ਬਹੁਤ ਵਧੀਆ ਪੜ੍ਹਾਇਆ ਸਾਨੂੰ।
ਜ਼ਿਆਦਾ ਕਿਹੜੇ ਟੀਚਰ ਨੇ ਵਧੀਆ ਪੜ੍ਹਾਇਆ?
ਸਾਰੇ ਹੀ ਟੀਚਰਸ ਨੇ।
ਸਾਰਿਆਂ ਨੇ?
ਹਾਂਜੀ, ਫਿਜ਼ਿਕਸ, ਕਮਿਸਟਰੀ, ਮੈਥ, ਇੰਗਲਿਸ਼ ਸਾਰੇ ਹੀ।
ਤੁਸੀਂ ਨਾਨ ਮੈਡੀਕਲ ਦੇ ਸਟੂਡੈਂਟ ਹੋ, ਤੇ ਕਿਹੜੇ ਸਬਜੈਕਟ ਵਿੱਚ ਸਭ ਤੋਂ ਵੱਧ ਮਾਰਕਸ ਤੁਹਾਡੇ ਜਿਹੜੇ ਆਏ ਆ, ਜਾਂ ਫੇਵਰੇਟ ਸਬਜੈਕਟ ਕਿਹੜਾ ਹੈ?
ਹਾਂਜੀ। ਮੇਰਾ ਮੈਥਸ।
ਤੇ ਮੈਥਸ ਹੀ ਵੱਧ ਨੰਬਰ ਆਏ ਆ ਕਿ ਉਹ 'ਚ ਹੀ ਮੇਰੇ ਖਿਆਲ 100 'ਚ 100 ਆ ਸਕਦੇ ਨਾ?
ਹਾਂਜੀ। ਹਾਂਜੀ, ਮੈਥ ਵਿੱਚ।
ਚਲੋ, ਹੁਣ ਟੀਚਰ ਤੁਹਾਡੇ ਪ੍ਰਿੰਸੀਪਲ ਸਾਹਿਬ ਨੇ, ਮੈਡਮ ਰਾਜ ਰਾਣੀ ਵੀ ਸਾਡੇ ਨਾਲ ਮੌਜੂਦ ਨੇ।
ਹਾਂਜੀ।
ਮੈਮ, ਕਿਹਾ ਜਾਂਦਾ ਕਿ ਇੱਕ ਕਿਤਾਬ, ਇੱਕ ਪੈਨਸਲ, ਇੱਕ ਪੈਨ ਤੇ ਇੱਕ ਅਧਿਆਪਕ, ਇੱਕ ਪ੍ਰਿੰਸੀਪਲ ਬੱਚੇ ਦੀ ਜ਼ਿੰਦਗੀ 'ਚ ਤਬਦੀਲੀ ਲੈ ਕੇ ਆ ਸਕਦਾ ਆ। ਬਹੁਤ ਵੱਡੀ ਤਬਦੀਲੀ ਹੈ ਔਰ ਮਾਣ ਵਾਲੀ ਗੱਲ ਹੈ।
ਹਾਂਜੀ ਸਰ, ਤਬਦੀਲੀਆਂ ਤਾਂ ਬੱਚੇ ਜਿਹੜੇ ਮਿਹਨਤ ਕਰਦੇ ਆ ਉਹਦੇ ਤੌਰ 'ਤੇ ਆਉਂਦੀਆਂ ਹੀ ਰਹਿੰਦੀਆਂ ਆ। ਜਦੋਂ ਦਾ ਬੱਬਰ ਕਰਮ ਸਿੰਘ ਅਦਾਰਾ ਜਿਹੜਾ ਆ 1996 ਈਸਵੀ ਵਿੱਚ ਸਟਾਰਟ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਬੱਚੇ ਆ ਹਰ ਫੀਲਡ ਦੇ ਵਿੱਚ ਮੱਲਾਂ ਮਾਰਦੇ ਆ, ਚਾਹੇ ਖੇਡਾਂ ਦਾ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਜਿਹੜੇ ਵਿੱਦਿਅਕ ਹੋਣ। ਸਾਡਾ ਜਿਹੜਾ ਇਹ ਬੱਬਰ ਕਰਮ ਸਿੰਘ ਸਕੂਲ ਜਿਹੜਾ ਹੈਗਾ ਆ, ਇੱਥੋਂ ਜਿੰਨੇ ਵੀ ਬੱਚੇ ਅੱਜ ਤੱਕ ਪੜ੍ਹ ਕੇ ਗਏ ਆ, ਉਹ ਪੰਜਾਬ ਦੇ ਵਿੱਚ ਵੀ ਅਤੇ ਪੰਜਾਬ ਤੋਂ ਬਾਹਰਲੇ ਸਾਡੇ ਦੇਸ਼ ਵਿੱਚ ਵੀ ਵਧੀਆ ਤੋਂ ਵਧੀਆ ਜਿਹੜੀਆਂ ਨੌਕਰੀਆਂ 'ਤੇ ਲੱਗੇ ਹੋਏ ਆ। ਅਤੇ ਅੱਜ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਆ ਕਿ ਸਾਡੀ ਜਿਹੜੀ ਵਿਦਿਆਰਥਣ ਆ ਗੁਰਲੀਨ ਕੌਰ ਆ, ਜਿਸ ਨੇ ਪਲੱਸ 2 ਦੇ ਵਿੱਚੋਂ ਜਿਹੜਾ ਆ ਬਹੁਤ ਹੀ ਵਧੀਆ ਨੰਬਰ ਲੈ ਕੇ ਮੈਰਿਟ ਜਿਹੜੀ ਹਾਸਲ ਕੀਤੀ ਆ। ਅਤੇ ਮੇਰੇ ਜਿਹੜੇ ਸਟਾਫ ਨੇ ਵੀ ਆ ਬਹੁਤ ਹੀ ਵਧੀਆ ਜਿਹੜੀ ਇਹਨਾਂ ਨੂੰ ਗਾਈਡੈਂਸ ਦਿੱਤੀ ਆ। ਅਤੇ ਟਾਈਮ ਟੂ ਟਾਈਮ ਜਿਹੜੀ ਸਾਡੇ ਸਕੂਲ ਦੀ ਮੈਨੇਜਮੈਂਟ ਹੈਗੀ ਆ, ਉਹ ਵੀ ਬੱਚਿਆਂ ਨੂੰ ਜਿਹੜੀ ਆ ਨਾ ਸਟੈਪ ਬਾਏ ਸਟੈਪ ਜਿਹੜੀ ਆ ਅਗਵਾਈ ਦਿੰਦੇ ਰਹਿੰਦੇ ਆ।
ਪਿਛਲੇ ਸਾਲ ਵੀ ਮੈਨੂੰ ਪਤਾ ਲੱਗਾ ਕਿ ਕੁਝ ਪ੍ਰਾਪਤੀਆਂ ਹੋਈਆਂ ਸਨ, ਉਹਦੇ ਬਾਰੇ ਥੋੜਾ ਵੇਰਵਾ ਦੇ ਦਿਓ।
ਹਾਂਜੀ, ਸਾਡੇ ਸਕੂਲ ਦੇ ਵਿੱਚ ਜਿਹੜੇ ਬੱਚੇ ਪਲੱਸ 2 ਕਰਕੇ ਜਾਂਦੇ ਆ, ਉਹ ਬਹੁਤ ਹੀ ਵਧੀਆ ਜਿਹੜੇ ਨੰਬਰ ਵੀ ਲੈ ਕੇ ਜਾਂਦੇ ਆ ਅਤੇ ਨਾਲ ਨਾਲ ਉਹਨਾਂ ਦੀਆਂ ਮੈਰਿਟ ਲਿਸਟਾਂ ਵੀ ਆਉਂਦੀਆਂ ਆ, ਜਿਨ੍ਹਾਂ ਦੇ ਵਿੱਚ ਪਿਛਲੇ 7 ਸਾਲਾਂ ਤੋਂ ਜਿਨ੍ਹਾਂ ਦੇ ਵਿੱਚ ਤਨੀਸ਼ਾ, ਮਨੀਸ਼ਾ ਅਤੇ ਅਰਸ਼ਦੀਪ ਕੌਰ ਆ, ਅਰਸ਼ਪ੍ਰੀਤ ਕੌਰ ਆ, ਜਿਸ ਨੇ ਹੁਣ ਪਿਛਲੇ ਹੀ ਸਾਲ ਦੇ ਵਿੱਚ ਜਿਹੜੀ ਆ 10th ਦੇ ਵਿੱਚੋਂ ਵਧੀਆ ਨੰਬਰ ਲਏ ਆ, ਮੈਰਿਟ ਲਿਸਟ ਦੇ ਵਿੱਚ ਆਈ ਆ। ਅਤੇ ਉਹਨਾਂ ਦੇ ਵਿੱਚੋਂ ਹੀ ਇੱਕ ਗੁਰਲੀਨ ਕੌਰ ਆ, ਜਿਹੜੀ ਨਰਸਰੀ ਤੋਂ ਲੈ ਕੇ 12ਵੀਂ ਤੱਕ ਸਾਡੇ ਹੀ ਇਸ ਸਕੂਲ ਦੇ ਅਦਾਰੇ ਦੇ।
ਅੱਛਾ, ਗੁਰਲੀਨ ਦਾ ਪਹਿਲਾ ਸਕੂਲ ਹੈ ਇਹ?
ਹਾਂਜੀ, ਗੁਰਲੀਨ ਨੇ ਨਰਸਰੀ ਤੋਂ ਲੈ ਕੇ 12ਵੀਂ ਤੱਕ ਕੋਈ ਵੀ ਸਕੂਲ ਜਿਹੜਾ ਚੇਂਜ ਨਹੀਂ ਕੀਤਾ। ਬੱਬਰ ਕਰਮ ਸਿੰਘ ਸਕੂਲ ਦੇ ਵਿੱਚ ਹੀ ਇਹਨੇ ਜਿਹੜੀ ਆ ਆਪਣੀ ਸਿੱਖਿਆ ਜਿਹੜੀ ਆ ਉਹਨੇ ਹਾਸਲ ਕੀਤੀ ਆ ਅਤੇ ਇੱਥੋਂ ਹੀ ਇਸ ਬੱਚੀ ਨੇ ਆਪਣੀ ਜਿਹੜੀ ਆ ਸ਼ੁਰੂਆਤ ਕੀਤੀ ਆ ਕਿ ਨੈਕਸਟ ਜਿਹੜਾ ਆ ਇਹਦਾ ਲਾਈਫ ਦਾ ਜੋ ਵੀ ਗੋਲ ਹੈਗਾ ਉਹਨੂੰ ਅਚੀਵ ਕਰੇਗੀ। ਅਤੇ ਇਹਦੇ ਵਿੱਚ ਇਹਦੇ ਪੇਰੈਂਟਸ ਦਾ ਵੀ ਬਹੁਤ ਸਹਿਯੋਗ ਆ ਅਤੇ ਸਾਡੀ ਮੈਨੇਜਮੈਂਟ ਦਾ।
ਜੀ ਜੀ ਟੀਚਰਸ ਦੀ ਬੜੀ ਤਾਰੀਫ ਕੀਤੀ ਜੀ ਉਹਨੇ। ਔਰ ਜਿਹੜੀ ਸਭ ਤੋਂ ਖਾਸ ਗੱਲ ਮੈਡਮ ਮੈਂ ਸਮਝ ਪਾਇਆ ਇਹ ਹੈ ਕਿ ਗੁਰਲੀਨ ਨੇ ਕੋਈ ਟਿਊਸ਼ਨ ਨਹੀਂ ਲਗਵਾਈ ਸੀ, ਸਕੂਲ ਤੋਂ ਜੋ ਸਿੱਖਿਆ ਘਰ ਜਾ ਕੇ ਉੱਤੇ ਮਿਹਨਤ ਕੀਤੀ ਔਰ ਪਹਿਲਾ ਰੈਂਕ ਹਾਸਲ ਕੀਤਾ ਜੀ।
ਹਾਂਜੀ ਸਰ, ਇਹ ਸਾਰੇ ਬੱਚਿਆਂ ਲਈ ਬਹੁਤ ਹੀ ਇੰਪੋਰਟੈਂਟ ਗੱਲ ਆ ਕਿ ਬੱਚੇ, ਹਾਂਜੀ, ਇਹ ਦੂਜੇ ਬੱਚਿਆਂ ਲਈ ਵੀ ਇੱਕ ਐਗਜ਼ਾਮਪਲ ਸੈੱਟ ਇਸ ਬੱਚੀ ਨੇ ਕੀਤੀ ਆ ਕਿ ਬਿਨਾਂ ਟਿਊਸ਼ਨ ਤੋਂ ਵੀ ਅਸੀਂ ਜੋ ਟੀਚਰ ਨੇ ਸਾਨੂੰ ਪੜ੍ਹਾਇਆ ਹੁੰਦਾ ਹੈ, ਅਸੀਂ ਉਸ ਨੂੰ ਇੱਕ ਵਾਰੀ ਘਰ ਜਾ ਕੇ ਸਟੈਪ ਬਾਏ ਸਟੈਪ ਅਗਰ ਉਸ ਚੀਜ਼ ਨੂੰ ਹੀ ਅਸੀਂ ਦੁਬਾਰਾ ਤੋਂ ਪ੍ਰੈਕਟਿਸ ਕਰੀਏ ਤਾਂ ਅਸੀਂ ਵਧੀਆ ਨੰਬਰ ਲੈ ਸਕਦੇ ਹਾਂ।
ਇਨਸਪੀਰੇਸ਼ਨ ਹੈ ਜੀ ਇੱਕ ਤਰ੍ਹਾਂ ਦੀ। ਜੀ। ਹੂੰ ਹੂੰ
ਇਹਦੇ ਲਈ ਹਾਰਡ ਵਰਕ ਦੀ, ਡੈਡੀਕੇਸ਼ਨ ਦੀ ਜ਼ਰੂਰਤ ਹੁੰਦੀ ਆ, ਜਿਹੜੀ ਇਸ ਬੱਚੇ ਨੇ ਕਰਕੇ ਦਿਖਾਈ ਆ।
ਅੱਛਾ।
ਬੱਬਰ ਕਰਮ ਸਿੰਘ ਸਕੂਲ ਦੇ ਵਿੱਚ ਹਰ ਸਾਲ ਜਿਹੜੀ ਆ ਬਬਰਾਂ ਦੀ ਯਾਦ ਦੇ ਵਿੱਚ ਬਰਸੀ ਮਨਾਈ ਜਾਂਦੀ ਆ। ਉਹਦੇ ਵਿੱਚ ਸਾਡੀ ਮੈਨੇਜਮੈਂਟ ਦੇ ਵੱਲੋਂ ਜਿਹੜਾ ਆ ਧਾਰਮਿਕ ਮੁਕਾਬਲੇ, ਵਿੱਦਿਅਕ ਮੁਕਾਬਲੇ ਕਰਵਾਏ ਜਾਂਦੇ ਆ।
ਹੂੰ
ਬੱਚੇ ਜਿਹੜੇ ਆ ਕਵੀਸ਼ਰੀ ਦੇ ਵਿੱਚ ਜਾਂ ਭਾਸ਼ਣ ਮੁਕਾਬਲਿਆਂ ਦੇ ਵਿੱਚ ਪਾਰਟੀਸਪੇਟ ਕਰਦੇ ਆ ਅਤੇ ਵੱਡੇ ਪੱਧਰ 'ਤੇ ਉਹ ਮੱਲਾਂ ਮਾਰਦੇ ਆ।
ਅੱਛਾ, ਸਾਡੇ ਨਾਲ ਜਸਪਾਲ ਸਿੰਘ ਜਾੜਲੀ ਜੀ ਵੀ ਮੌਜੂਦ ਨੇ ਮੈਨੇਜਮੈਂਟ ਤੋਂ। ਸਰ, ਇੱਕ ਗੱਲ ਮੈਨੂੰ ਬੜੀ ਆਕਰਸ਼ਿਤ ਕੀਤੀ, ਬਹੁਤ ਫੈਸੀਨੇਟਿੰਗ ਲੱਗੀ ਕਿ ਬੱਚਿਆਂ ਨੂੰ ਤੁਸੀਂ ਧਾਰਮਿਕ ਸਿੱਖਿਆ ਵੀ ਦਿੰਦੇ ਹੋ, ਧਾਰਮਿਕ ਸਮਾਗਮ ਵੀ ਕਰਵਾਏ ਜਾਂਦੇ ਆ, ਬੱਚੇ ਕਵਿਸ਼ਰੀ ਵਿੱਚ ਵੀ ਪਾਰਟਿਸਿਪੇਟ ਕਰਦੇ ਆ, ਹਿੱਸਾ ਲੈਂਦੇ ਔਰ ਮੱਲਾਂ ਮਾਰਦੇ ਆ। ਥੋੜ੍ਹਾ ਜਿਹਾ ਮੈਂ ਚਾਹੁੰਦਾ ਜਾਣਕਾਰੀ ਪਹੁੰਚੀ, ਕਿਉਂਕਿ ਮੈਨੂੰ ਪਤਾ ਕਿ ਯੂਕੇ, ਅਮਰੀਕਾ, ਕੈਨੇਡਾ ਵਿੱਚ ਜਿਹੜੇ ਸਾਡੇ ਵਿਊਅਰਸ ਬੈਠੇ, ਸਾਡੇ ਪਰਿਵਾਰਕ ਮੈਂਬਰ ਬੈਠੇ ਆ, ਉਹਨਾਂ ਨੇ ਇਹ ਗੱਲ ਬਹੁਤ ਖਾਸ, ਬਹੁਤ ਮਹੱਤਵਪੂਰਨ ਹੋਣ ਵਾਲੀ ਆ।
ਦਿਨੇਸ਼ ਜੀ, ਤੁਸੀਂ ਆਏ ਬੀਬੀ ਬੱਤੀ ਤੋਂ, ਤੁਹਾਡਾ ਬਹੁਤ ਧੰਨਵਾਦ।
ਜੀ
ਔਰ ਅੱਜ ਸਮੇਂ ਦੀ ਜਿੱਥੇ ਅਕੈਡਮਿਕ ਸਿੱਖਿਆ ਦੀ ਵੱਡੀ ਲੋੜ ਹੈ, ਉੱਥੇ ਸਾਡੇ ਵਿਰਸੇ ਨੂੰ ਸੰਭਾਲਣ ਦਾ ਵੀ ਵੱਡਾ ਉਪਰਾਲਾ ਕਰਨ ਦੀ ਵੱਡਾ ਲੋੜ ਹੈ।
ਜੀ
ਇਸ ਕਰਕੇ ਇਹ ਇੱਕ ਸ਼ਹੀਦਾਂ ਦੇ ਨਾਂ 'ਤੇ ਸਕੂਲ ਹੈ, ਕਿਉਂਕਿ ਬੱਬਰ ਕਰਮ ਸਿੰਘ ਜੀ ਹੁਣੀ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਇਸ ਸੰਘਰਸ਼ ਵਿੱਚ ਬਹੁਤ ਬੜਾ ਯੋਗਦਾਨ ਪਾਇਆ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ।
ਜੀ ਜੀ
ਔਰ ਇਸ ਅਦਾਰੇ ਦੇ ਵਿੱਚ ਜੋ ਅਕੈਡਮਿਕ ਸਿੱਖਿਆ ਦੇ ਨਾਲ ਨਾਲ ਧਾਰਮਿਕ ਸਿੱਖਿਆ, ਜਿੰਨੇ ਵੀ ਸਕੂਲ ਦੇ ਵਿੱਚ ਲਗਭਗ 50 ਤੋਂ ਉੱਤੇ ਕਮਰੇ ਹਨ, ਹਰ ਸ਼ਹੀਦ ਦੇ ਨਾਂ 'ਤੇ ਹਨ। ਔਰ ਹਰ ਸ਼ਹੀਦ ਦਾ ਜੋ ਜੀਵਨ ਹੈ, ਸੰਖੇਪ ਵਿੱਚ ਹਰ ਕਲਾਸ ਦਾ ਜੋ ਇੰਚਾਰਜ ਹੈ ਉਹਨਾਂ ਨੂੰ ਦੱਸਦਾ ਹੈ।
ਜੀ
ਔਰ ਉਸ ਤੋਂ ਵੀ ਅੱਗੇ ਜੋ ਇੱਥੇ ਦਾ ਧਾਰਮਿਕ ਟੀਚਰ ਹੈ ਬਕਾਇਦਾ ਕੁਆਲੀਫਾਈਡ, ਉਹ ਉਹਨਾਂ ਨੂੰ ਗੁਰਬਾਣੀ ਦੇ ਬਾਰੇ ਦੇ ਵਿੱਚ ਔਰ ਜੋ ਕਵਿਤਾਵਾਂ ਹਨ, ਜੋ ਆਪਣਾ ਹੋਰ ਵੀ ਇਸ ਸੰਬੰਧੀ ਕੋਈ ਜਾਣਕਾਰੀ ਹੈ ਉਹ ਦਿੰਦਾ ਹੈ।
ਡੂੰਘਾਈ 'ਚ ਜਾਣਕਾਰੀ ਜੀ।
ਔਰ ਮੈਂ ਦੱਸਣ ਵਿੱਚ ਇਸ ਗੱਲ ਲਈ ਖੁਸ਼ੀ ਮਹਿਸੂਸ ਕਰਦਾ, ਜਦੋਂ ਇਸ ਅਦਾਰੇ ਦਾ ਮੁੱਢ ਵੱਝਿਆ, ਕਮਾਂਡਰ ਬਚਨ ਸਿੰਘ ਥਾਂਦੀ ਹੁਣੀ ਜੋ ਇਸ ਸਕੂਲ ਦੇ ਚੀਫ ਪੈਟਰਨ ਦੇ ਤੌਰ 'ਤੇ ਹੈਡਮਾਸਟਰ ਦਰਸ਼ਨ ਸਿੰਘ ਉਹਨਾਂ ਦੀ ਚੋਣ ਕੀਤੀ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਸਕੂਲ ਬਣਾਏ ਸੀ ਅਤੇ ਉਹ ਹੀ ਇਸ ਸਕੂਲ ਦੇ ਅਧਿਆਪਕਾਂ ਨੂੰ ਚੁਣਿਆ ਕਰਦੇ ਸੀ ਅਤੇ ਉਸ ਸਕੂਲ ਦਾ ਵੱਢਿਆ ਮੁੱਢ ਅੱਜ ਵਰਦਾਨ ਸਾਬਤ ਹੋ ਰਿਹਾ ਹੈ।
ਜੀ। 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 ਜੀ ਜੀ।
ਬੱਚੇ ਧਾਰਮਿਕ ਤੌਰ 'ਤੇ ਵੀ ਪਰਪੱਕ ਹੋ ਕੇ ਉਸ ਪਰਮਾਤਮਾ ਦੇ ਨਾਲ ਜੁੜ ਰਹੇ ਹਨ।
ਜੀ।
ਗੁਰਦੁਆਰਾ ਸਾਹਿਬ ਇਸ ਅਦਾਰੇ ਦੇ ਵਿੱਚ ਸਥਾਪਿਤ ਹੈ। ਕੋਈ ਡਾਕਟਰ ਸਾਹਿਬਾਨ, ਕੋਈ ਇੰਜੀਨੀਅਰ, ਕੋਈ ਵੱਖਰੀ ਵੱਖਰੀਆਂ ਮੁਕਾਮਾਂ 'ਤੇ ਪਹੁੰਚ ਕੇ ਇਹ ਆਪਣਾ ਵੱਡਾ ਯੋਗਦਾਨ ਪਾ ਰਹੇ ਹਨ ਔਰ ਵਿਸ਼ੇਸ਼ ਤੌਰ 'ਤੇ ਨੈਸ਼ਨਲ ਜੋ ਹੈ ਖਿਡਾਰੀ ਇਸ ਸੰਸਥਾ ਨੇ ਦਿੱਤੇ।
ਜੀ। ਜੀ ਜੀ।
ਔਰ
ਜਿਵੇਂ ਕਿ ਆਪਾਂ ਜੇ ਇੱਕ ਦਾ ਨਾਮ ਸ਼ੇਅਰ ਕਰ ਦਈਏ ਜੀ, ਨਾਮ ਸਾਂਝਾ ਕਰ ਦਈਏ।
ਮਨੀਸ਼ਾ ਕੁੜੀ ਅੱਜ ਕੱਲ੍ਹ ਬਹੁਤ ਮੁਕਾਮ 'ਤੇ ਪਹੁੰਚੀ।
ਖੇਡ ਜੀ ਕਿਹੜੀ?
ਖੇਡ ਦੇ ਖੇਤਰ ਦੇ ਵਿੱਚ ਫੁੱਟਬਾਲ ਨੈਸ਼ਨਲ ਲੜਕੀਆਂ ਨੇ ਪੂਰੇ ਭਾਰਤ ਦੇ ਵਿੱਚ ਦੂਜਾ ਤੀਜਾ ਸਥਾਨ ਪ੍ਰਾਪਤ ਕੀਤਾ।
ਜੀ।
ਔਰ ਇਸੇ ਤਰ੍ਹਾਂ ਜੋ ਆਪਣਾ ਵੱਖਰੀਆਂ ਵੱਖਰੀਆਂ ਖੇਡਾਂ ਹਨ।
ਜੀ। ਅੱਛਾ, ਗੁਰਲੀਨ ਦੀ ਗੱਲ ਕਰੀਏ ਤਾਂ ਗੁਰਲੀਨ ਦੀ ਪ੍ਰਾਪਤੀ ਨੂੰ ਅੱਜ ਕਿਵੇਂ ਦੇਖਦੇ ਹੋ? ਇਸੇ ਮਿੱਟੀ ਦੀ ਜਾਈ ਹੈ, ਕਹਿੰਦੇ ਦੌਲਤਪੁਰੀ ਦੀ ਹੀ ਵਸਨੀਕ ਹੈ, ਦੌਲਤਪੁਰੀ ਇਹਨਾਂ ਦਾ ਆਪਣਾ ਪਿੰਡ ਹੈ, ਪਹਿਲਾ ਸਕੂਲ ਹੈ, ਔਰ ਇਸ ਮਿੱਟੀ ਦੀ ਖੁਸ਼ਬੂ ਦੇਖੋ ਹੁਣ ਤੁਸੀਂ, ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜਿੱਥੇ ਦੌਲਤਪੁਰ ਪਿੰਡ ਇੱਕ ਇਤਿਹਾਸਕ ਵਿਲੱਖਣਤਾ ਰੱਖਦਾ ਹੈ ਦੁਨੀਆ ਦੇ ਵਿੱਚ, ਉੱਥੇ ਜਦੋਂ ਇਸ ਪਿੰਡ ਦੇ ਇਸ ਸੰਸਥਾ ਤੋਂ ਪੜ੍ਹ ਕੇ ਬੱਚੇ ਆਪਣਾ ਨਾਂ ਰੋਸ਼ਨ ਕਰਦੇ ਹਨ, ਜਿਵੇਂ ਤੁਸੀਂ ਗੁਰਲੀਨ ਦੀ ਔਰ ਹੋਰ ਵੀ ਬੱਚੇ, ਪਰ ਅੱਜ ਗੁਰਲੀਨ ਦੇ ਨਾਲ ਜੁੜਿਆ ਹੋਇਆ ਦਿਨ ਹੈ।
ਜੀ। ਜੀ।
ਇਸ ਦੇ ਮਾਂ ਬਾਪ ਦੀ ਮਿਹਨਤ ਦੇ ਨਾਲ ਔਰ ਗੁਰਲੀਨ ਦੀ ਜੋ ਵਿਸ਼ੇਸ਼ਤਾ ਇਹਨੇ ਆਪਣੇ ਗੱਲਾਂ ਦੇ ਨਾਲ ਸਾਰੀ ਦੱਸੀ ਹੈ, ਕੋਈ ਟਿਊਸ਼ਨ ਨਾ ਪੜ੍ਹ ਕੇ ਵੀ ਸੱਤਵਾਂ ਪ੍ਰਾਪਤ ਪੰਜਾਬ ਦੇ ਵਿੱਚੋਂ ਪ੍ਰਾਪਤ ਕਰਨਾ ਔਰ ਜ਼ਿਲ੍ਹੇ ਦੇ ਵਿੱਚੋਂ ਫਸਟ ਪ੍ਰਾਪਤ ਕਰਨਾ, ਉਹ ਵੀ ਨਾਨ ਮੈਡੀਕਲ ਦੇ ਵਿੱਚ, ਉਹ ਇੱਕ ਬਹੁਤ ਬੜੀ ਸਾਡੀ ਮੈਨੇਜਮੈਂਟ ਦੇ ਲਈ ਬੜੀ ਖੁਸ਼ੀ ਹੈ।
ਇਹ ਵੱਡੀ ਗੱਲ ਹੈ ਜੀ। ਹਾਂਜੀ। ਅੱਛਾ, ਮੈਨੇਜਮੈਂਟ ਕੋਈ ਫਿਊਚਰ ਲਈ, ਗੁਰਲੀਨ ਦੇ ਫਿਊਚਰ ਲਈ ਕੋਈ ਯੋਗਦਾਨ ਕਰੇਗਾ, ਕੋਈ ਸੋਚ ਰਿਹਾ ਤਾਂ ਉਪਰਾਲਾ ਕੋਈ?
ਅਸੀਂ ਇਸ ਤੋਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਗੁਰਲੀਨ ਨੇ ਜਦੋਂ ਹੁਣ ਅਗਲੇ ਪਾਸੇ ਜਾਣਾ ਹੈ, ਜਿੱਥੇ ਵੀ ਸਾਡੀ ਮੈਨੇਜਮੈਂਟ ਦੀ ਲੋੜ ਹੋਵੇ ਉੱਥੇ ਅਸੀਂ ਹਰ ਵੇਲੇ ਤਤਪਰ ਹਾਂ।
ਜੀ।
ਪਰ ਸਭ ਤੋਂ ਪਹਿਲਾਂ ਇਹਦਾ ਟੇਸਟ ਕਿੱਥੇ ਜਾਣ ਦਾ ਹੈ, ਉਹ ਉਸ ਦੇ ਨਾਲ ਅਸੀਂ ਉਸ ਪਾਸੇ ਮਦਦ ਕਰਾਂਗੇ।
ਪੁੱਛ ਲੈਂਦੇ ਆਪਾਂ ਗੁਰਲੀਨ ਤੋਂ ਹੀ ਪੁੱਛ ਲੈਂਦੇ ਹਾਂ।
ਜੀ ਜੀ।
ਗੁਰਲੀਨ, ਜਾੜਲੀ ਸਾਹਿਬ ਨੇ ਕਿਹਾ ਕਿ ਤੁਹਾਡਾ ਟੇਸਟ, ਮਤਲਬ ਤੁਹਾਡੀ ਟੈਂਡੈਂਸੀ, ਤੁਹਾਡਾ ਰੁਝਾਨ ਕਿੱਧਰ ਹੈ, ਹੁਣ ਤੁਸੀਂ ਕਿਸ ਫੀਲਡ ਵੱਲ ਜਾਣਾ, ਕੀ ਕਰਨਾ ਚਾਹੁੰਦੇ ਹੋ ਅੱਗੇ?
ਸਰ, ਮੈਂ IAS ਬਣਨਾ ਚਾਹੁੰਦੀ ਹਾਂ।
ਅੱਛਾ, ਬਹੁਤ ਚੰਗੀ ਗੱਲ ਹੈ।
ਹਾਂਜੀ।
ਮਿਹਨਤ ਪਰ ਹੋਰ ਬਹੁਤ ਕਰਨੀ ਪੈਣੀ ਹੈ, ਬਹੁਤ ਲਗਨ।
ਕੋਈ ਗੱਲ ਨਹੀਂ, ਮਿਹਨਤ ਤਾਂ ਮਿਹਨਤ ਤਾਂ ਕਰਨੀ ਪੈਂਦੀ,
ਬੜੇ ਮਾਸੂਮ ਜਿਹੇ ਤਰੀਕੇ ਨਾਲ ਕਹਿੰਦੀ ਕੋਈ ਗੱਲ ਨਹੀਂ, ਮਿਹਨਤ ਦਾ ਕੀ ਹੈ, ਮੈਂ ਮਿਹਨਤ ਕਰ ਕਰਕੇ ਇੱਥੇ ਤੱਕ ਆਈ ਹਾਂ।
ਮਿਹਨਤ ਤਾਂ ਕਰਨੀ ਪੈਂਦੀ ਹੈ ਜਿਹੜਾ ਵੀ ਕੰਮ ਹੋਵੇ।
ਇਹ ਮਿੱਟੀ 'ਚ ਮੈਂ ਕਹਿੰਦਾ ਵਿਲੱਖਣਤਾ ਜਜ਼ਬਾ।
ਵਾਕਈ।
ਇਸ ਮਲੱਖਣ ਦੇ ਮਿੱਟੀ ਵਿੱਚ ਵਿਲੱਖਣਤਾ ਹੈ, ਕਿਉਂਕਿ IAS Som Prakash ਜੀ ਇਸ ਪਿੰਡ ਦੇ ਹੋਏ ਨੇ ਸ਼ਹੀਦ ਕੈਪਟਨ ਮਹਿਤਾ ਸਿੰਘ ਵੀ ਇਸ ਪਿੰਡ ਦੇ ਹੋ ਕੇ ਦੁਨੀਆ ਦੇ ਭਰ ਦੇ ਵਿੱਚ ਸ਼ਹੀਦੀ ਦਾ ਜਾਮ ਪੀਤਾ।
ਜੀ। ਜੀ
ਇੱਕ ਕੈਪਟਨ ਸ਼ਹੀਦ ਮਹਿਤਾ ਸਿੰਘ ਦੇ ਨਾਲ ਨਾਲ ਹੋਰ ਵੀ ਇਸ ਪਿੰਡ ਦੇ ਬਹੁਤ ਸਾਰੇ ਸ਼ਹੀਦ ਹੋਏ ਔਰ 57 ਫਰੀਡਮ ਫਾਈਟਰ ਹੋਏ।
ਜੀ ਜੀ
ਦੁਨੀਆ ਭਰ ਦੇ ਵਿੱਚ ਜਦੋਂ ਇਸ ਪਿੰਡ ਦਾ ਇਤਿਹਾਸ ਪੜ੍ਹਿਆ ਜਾਂਦਾ ਹੈ ਤਾਂ ਸ਼ਾਇਦ ਭਾਰਤ ਦੇ ਵਿੱਚ ਇੱਕ ਇਹ ਪਿੰਡ ਹੈ ਜਿਸ ਦੀ ਇਹੋ ਜਿਹੀ ਮਹਾਨਤਾ ਹੈ, ਔਰ ਇਸ ਮਹਾਨਤਾ ਨੂੰ ਇਹ ਗੁਰਲੀਨ ਵਰਗੀਆਂ ਬੱਚੀਆਂ ਬੱਚੇ ਹੋਰ ਅੱਗੇ ਲੈ ਕੇ ਚੱਲ ਰਹੇ।
ਜੀ ਅੱਗੇ ਲੈ ਕੇ ਚੱਲ ਰਹੇ ਨੇ ਜੀ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਇਤਿਹਾਸ ਲਿਖਿਆ ਜਾਵੇ, ਉਹ 'ਚ ਗੁਰਲੀਨ ਦਾ ਨਾਮ ਵੀ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਵੇ ਔਰ ਨਾਲ ਦੀ ਨਾਲ ਉਹਦੇ ਮਾਤਾ ਪਿਤਾ ਦਾ ਵੀ, ਕਿਉਂਕਿ ਦੇਖੋ ਸਭ ਤੋਂ ਵੱਡੀ ਗੱਲ ਚਿਹਰੇ ਕਿੰਨੇ ਮਾਸੂਮ ਨੇ, ਹਨਾ, ਔਰ ਬਖਸ਼ਿਸ਼ ਵੀ ਉੱਥੇ ਹੀ ਹੁੰਦੀ ਹੈ, ਫਿਰ ਮਿਹਨਤ ਨੂੰ ਬੂਰ ਵੀ ਉੱਥੇ ਪੈਂਦਾ। IAS ਦੀ ਗੱਲ ਕੀਤੀ ਹੈ, ਉਹਦੇ ਲਈ ਹੁਣ ਤਿਆਰੀਆਂ ਕਿਵੇਂ ਕਰ ਰਹੇ ਹੋ?
ਸਰ, ਤਿਆਰੀ ਤਾਂ ਮੈਂ ਆਪਣੇ ਨਾਲ ਦੀ ਨਾਲ ਬੁੱਕਸ, ਜਿੱਦਾਂ ਬੁੱਕਸ ਪੜ੍ਹਨੀਆਂ ਆਪਣੀਆਂ, ਜੋ ਵੀ ਕਰੰਟ ਅਫੇਅਰਸ ਚੱਲ ਰਹੇ ਆ ਉਹਨਾਂ ਬਾਰੇ ਜਾਣਨਾ, ਤਾਂ ਫਿਰ ਨਾਲ ਦੀ ਨਾਲ ਤਿਆਰੀ ਹੀ ਕਰੀਦੀ ਆ।
ਕਰੰਟ ਅਫੇਅਰਸ, ਹਾਂ। ਖੇਡਾਂ ਵੱਲ ਤੁਹਾਡਾ ਰੁਝਾਨ ਹੈ?
ਖੇਡਾਂ ਵੱਲ ਥੋੜ੍ਹਾ ਬਹੁਤਾ ਹੈਗਾ।
ਕਿਹੜੀ ਕਿਹੜੀ ਗੇਮ ਖੇਡਦੇ ਹੋ ਤੁਸੀਂ?
ਮੈਂ ਬੈਡਮਿੰਟਨ ਖੇਡ ਲੈਂਦੀ ਜੀ।
ਉਹਦੇ ਵਿੱਚ ਤੁਹਾਨੂੰ ਪਤਾ ਕਿ ਜਿਹੜਾ ਬੈਡਮਿੰਟਨ ਖੇਡਦਾ ਬਹੁਤ ਐਕਟਿਵ ਹੋ ਜਾਂਦਾ ਨਾ, ਕਿਉਂਕਿ ਤੁਹਾਡੀ ਜਿਹੜੀ ਮੈਂਟਲ ਐਬਿਲਿਟੀ ਆ ਉਹਨੂੰ ਵੀ ਵਧਾਉਂਦੀ ਹੈ ਜਿਹੜੀ ਬੈਡਮਿੰਟਨ ਹੈ।
ਹਾਂਜੀ। ਹਾਂਜੀ, ਬੈਡਮਿੰਟਨ ਦੇ ਨਾਲ ਨਾਲ ਚੈੱਸ ਖੇਡ ਲੈਂਦੀ।
ਫਿਰ ਬਣ ਜਾਣਾ ਕੁੜੀ ਨੇ IAS ਜੀ, ਪਹਿਲੇ ਹੀ ਮੁਬਾਰਕਾਂ ਤੁਹਾਨੂੰ। ਔਰ ਵੈਸੇ ਨਾ ਪੰਜਾਬੀਆਂ 'ਚ ਗੁਣ ਹੁੰਦਾ ਕਿ ਉਹ ਘੱਟ ਹੀ ਸਲੂਟ ਮਾਰਦੇ ਆ, ਪਰ ਤੁਸੀਂ ਬਣ ਕੇ ਆਓ, ਮੈਂ ਦਿਲੋਂ ਤੁਹਾਨੂੰ ਸਲੂਟ ਕਰਨ ਆਊਂਗਾ।
Thank you.
ਸਾਨੂੰ ਬਹੁਤ ਖੁਸ਼ੀ ਹੋਏਗੀ ਜੇ ਤੁਸੀਂ IAS ਬਣ ਕੇ ਆਪਣਾ ਸੁਪਨਾ ਪੂਰਾ ਕਰੋ ਔਰ ਇਸੇ ਡਿਟਰਮੀਨੇਸ਼ਨ, ਡੈਡੀਕੇਸ਼ਨ ਨਾਲ ਲੱਗੇ ਰਹੋ, ਤੁਹਾਡਾ ਜਿਹੜਾ ਨਿਸ਼ਚਾ ਹੈ ਉਹ ਦ੍ਰਿੜ ਰਵੇ। ਤੁਸੀਂ ਜਦ ਇੱਥੇ IAS ਬਣ ਕੇ ਆਓ, ਸਾਨੂੰ ਬਹੁਤ ਖੁਸ਼ੀ ਹੋਵੇਗੀ।
Thank you sir. Thank you sir.
ਤੇ ਹੁਣ ਸੋਸ਼ਲ ਮੀਡੀਆ ਫਿਰ ਹੁਣ ਚਲਾਉਣਾ ਹੁਣ, ਕਿਉਂਕਿ ਮਿਹਨਤ ਕਰਕੇ ਰੈਸਟ ਕਰਨੀ ਹੁਣ ਕਿ
ਨਹੀਂ, ਮਿਹਨਤ ਹੀ ਕਰਨੀ ਹੈ।
ਬਸ ਇਹਨੂੰ ਹੀ ਫਲਸਫੇ ਨੂੰ ਕੰਟੀਨਿਊ ਕਰਨਾ?
ਹਾਂਜੀ।
ਮੰਮੀ ਡੈਡੀ ਨੂੰ ਕੁਝ ਕਹਿਣਾ ਹੋਵੇ?
Thank you ਕਰਨਾ ਬਸ, thank you ਸਾਰਾ ਇਹਨਾਂ ਦਾ।
ਹਾਂ, ਇਹ ਦਿਲੋਂ thank you ਹੈ ਜੀ। ਤੇ ਟੀਚਰ ਸਾਹਿਬਾਨ ਨੂੰ, ਮੈਨੇਜਮੈਂਟ ਨੂੰ,
ਸਭ ਨੂੰ ਬਹੁਤ ਜ਼ਿਆਦਾ thank you, ਸਾਡੇ ਪ੍ਰਿੰਸੀਪਲ ਮੈਮ, ਪੂਰਾ ਸਟਾਫ ਮੈਂਬਰ, ਮੈਨੇਜਮੈਂਟ, ਸਾਰਿਆਂ ਲਈ।
ਟੀਚਰਸ ਦਾ ਜੇ ਨਾਮ ਲੈਣਾ ਚਾਹੋ ਜਿਨ੍ਹਾਂ ਨੇ ਬਹੁਤ ਯੋਗਦਾਨ ਦਿੱਤਾ, ਕਿਉਂਕਿ ਇੱਥੇ ਇਸ ਸਮੇਂ ਮੌਜੂਦ ਨਹੀਂ, ਪਰ ਫਿਰ ਵੀ ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੋ।
ਸਭ ਤੋਂ ਪਹਿਲਾਂ ਤਾਂ ਮੇਰੇ ਮੈਥ ਅਤੇ ਫਿਜ਼ਿਕਸ, ਕਮਿਸਟਰੀ ਦੇ teachers Narinder ma'am, Sabrina ma'am, Ravinder ma'am ਅਤੇ ਸਾਡੇ ਪ੍ਰਿੰਸੀਪਲ ਮੈਮ ਰਾਜਨੀ ਮੈਮ। ਇਹਨਾਂ ਤੋਂ ਇਲਾਵਾ ਸਾਰਿਆਂ ਦਾ ਹੀ, ਸਾਰੇ ਸਟਾਫ ਮੈਂਬਰ ਦਾ।
ਸਾਰਿਆਂ ਦਾ ਧੰਨਵਾਦ। ਇਹਨਾਂ ਤੋਂ ਇਲਾਵਾ ਕਿ ਇਹਨਾਂ ਦੇ ਨਾਲ ਦੀ ਨਾਲ?
ਨਾਲ ਦੀ ਨਾਲ, ਨਾਲ ਦੀ ਨਾਲ।
ਚਲੋ, ਬਹੁਤ ਬਹੁਤ ਸ਼ੁਕਰੀਆ।
ਹਾਂਜੀ। ਸਾਡੇ ਡਾਇਰੈਕਟਰ ਸਰ, ਉਹਨਾਂ ਦਾ ਵੀ।
ਔਰ ਅੱਜ ਮੇਰੇ ਨੂੰ ਜਿਵੇਂ ਮਨ 'ਚ ਖਿਆਲ ਆ ਰਿਹਾ ਕਿ ਬੱਬਰ ਕਰਮ ਸਿੰਘ ਹੋਣਾ ਬਾਰੇ, ਜਿਨ੍ਹਾਂ ਨੇ ਨੀਂਹ ਪੱਥਰ ਰੱਖਿਆ, ਇਹ ਜੜ੍ਹ ਲਾਈ ਹੈ, ਫਾਊਂਡੇਸ਼ਨ ਤੋਂ ਬਾਅਦ ਅੱਜ ਤੁਸੀਂ ਦੇਖੋ ਕਿ ਕਿੱਡਾ ਵੱਡਾ ਨਾਮ ਹੋ ਗਿਆ।
ਹਾਂਜੀ।
ਉਹ ਸੋਚ ਨੂੰ ਕਿਵੇਂ ਦੇਖਦੇ ਹੋ? ਜੇ ਉਹ ਬੂਟਾ ਨਾ ਲਾਇਆ ਹੁੰਦਾ ਉਹਨਾਂ ਨੇ ਤਾਂ ਅੱਜ ਇਹ ਬੂਟਾ ਐਡਾ ਵੱਡਾ ਰੁੱਖ ਬਣ ਕੇ ਬਾਕੀ ਸਾਰਿਆਂ ਨੂੰ ਛਾਂ ਨਾ ਕਰਦਾ। ਉਹ ਮਿਹਨਤ ਨੂੰ ਕਿਵੇਂ ਦੇਖਦੇ ਹੋ, ਸੁਪਨੇ ਨੂੰ ਕਿਵੇਂ ਦੇਖਦੇ ਹੋ ਜੋ ਉਹਨਾਂ ਨੇ ਲਿਆ ਸੀ?
ਬਹੁਤ ਵਧੀਆ ਸੀਗਾ ਉਹ ਵੀ। ਅਸੀਂ ਵੀ ਪ੍ਰਾਊਡ ਫੀਲ ਕਰਦੇ ਹਾਂ ਕਿ ਬੱਬਰਾਂ ਦੀ ਧਰਤੀ 'ਤੇ ਵਸਿਆ ਸਕੂਲ ਆ, ਅਸੀਂ ਉੱਥੇ ਪੜ੍ਹ ਰਹੇ ਹਾਂ।
ਗੁਰਲੀਨ ਨੂੰ ਮਿਲ ਕੇ, ਗੁਰਲੀਨ ਦੇ ਪਰਿਵਾਰ ਨੂੰ ਮਿਲ ਕੇ, ਪ੍ਰਿੰਸੀਪਲ ਸਾਹਿਬ ਨੂੰ, ਮੈਨੇਜਮੈਂਟ ਨੂੰ ਮਿਲ ਕੇ ਤਾਂ ਮੈਂ ਇਹੀ ਕਹਿ ਸਕਦਾ ਕਿ ਡ੍ਰੀਮਸ ਕਮ ਟਰੂ। ਲੇਕਿਨ ਡ੍ਰੀਮਸ ਨੂੰ ਪੂਰਾ ਕਰਨ ਲਈ ਤੁਹਾਡੇ ਅੰਦਰ ਕਰੇਜ ਹੋਣਾ ਚਾਹੀਦਾ, ਤੁਹਾਡੇ ਅੰਦਰ ਸ਼ਕਤੀ ਹੋਣੀ ਚਾਹੀਦੀ ਹੈ, ਦ੍ਰਿੜ ਨਿਸ਼ਚਾ ਹੋਣਾ ਚਾਹੀਦਾ। ਔਰ ਇਹ ਵੀ ਗੱਲ ਜ਼ਰੂਰ ਕਹੀ ਜਾਂਦੀ ਹੈ ਕਿ ਤੁਸੀਂ ਸਵੇਰੇ ਉੱਠੋ, ਇੱਕ ਡੈਡੀਕੇਸ਼ਨ ਨਾਲ ਉੱਠੋ, ਪੂਰਾ ਦਿਨ ਕੰਮ ਕਰੋ, ਮਿਹਨਤ ਕਰੋ, ਜਿਵੇਂ ਗੁਰਲੀਨ ਨੇ ਕਿਹਾ, ਇੱਕ ਟਾਈਮ ਟੇਬਲ ਸੈੱਟ ਕਰੋ, ਰਾਤ ਨੂੰ ਸੈਟੀਸਫਾਈ ਹੋ ਕੇ ਸੋਵੋ ਔਰ ਚੀਜ਼ਾਂ ਨੂੰ ਕੁਇਟ ਨਾ ਕਰੋ, ਛੱਡੋ ਨਾ। ਫੇਲੀਅਰ ਆਉਣਗੇ ਜ਼ਿੰਦਗੀ ਵਿੱਚ, ਲੇਕਿਨ ਤੁਸੀਂ ਚੱਲਦੇ ਜਾਓ, ਚੱਲਦੇ ਜਾਓ, ਇੱਕ ਦਿਨ ਮੰਜ਼ਿਲ ਜ਼ਰੂਰ ਮਿਲਦੀ ਹੈ। ਲੇਕਿਨ ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ, ਦਰਵਾਜ਼ਾ ਖੜਕਾਉਣਾ ਹੈ ਪਰ ਸਹੀ ਦਰਵਾਜ਼ਾ ਖੜਕਾਉਣਾ ਹੈ। ਤੁਹਾਡੇ ਅੰਦਰ ਕੀ ਗੁਣ ਹੈ, ਤੁਹਾਡੇ ਟੀਚਰ ਤੁਹਾਨੂੰ ਕਿਵੇਂ ਗਾਈਡ ਕਰਦੇ ਆ, ਉਹਦੇ ਹਿਸਾਬ ਨਾਲ ਚੱਲੋ ਤਾਂ ਇੱਕ ਦਿਨ ਮੰਜ਼ਿਲ ਜ਼ਰੂਰ ਮਿਲਦੀ ਹੈ। ਪਰ ਜਾਂਦੇ ਜਾਂਦੇ ਅਖੀਰਲੀ ਗੱਲ ਮੈਂ ਇਹ ਕਹਿਣੀ ਚਾਹਾਂਗਾ ਕਿ ਸਕੂਲ ਨੇ ਸੱਚੀ ਮੇਰਾ ਦਿਲ ਜਿੱਤ ਲਿਆ। ਮਾਪਿਓ ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖ ਕੇ, ਵੱਡੇ ਵੱਡੇ ਵਾਅਦੇ ਸੁਣ ਕੇ, ਵੱਡੇ ਵੱਡੇ ਸਕੂਲਾਂ ਵਿੱਚ ਵੱਡੀਆਂ ਵੱਡੀਆਂ ਫੀਸਾਂ ਦਿੰਦੇ ਆ ਔਰ ਵੱਡੀਆਂ ਵੱਡੀਆਂ ਥਾਵਾਂ 'ਤੇ ਟਿਊਸ਼ਨਾਂ ਲਵਾਉਣੀਆਂ ਪੈਂਦੀਆਂ, ਲੇਕਿਨ ਗੁਰਲੀਨ ਨੇ ਜੋ ਕਰਕੇ ਦਿਖਾਇਆ ਟੀਚਰਾਂ ਦੇ ਸਹਿਯੋਗ ਨਾਲ, ਇਸ ਮਿੱਟੀ ਦੀ ਖੁਸ਼ਬੂ ਦੇ ਨਾਲ, ਇੱਕ ਡੈਡੀਕੇਸ਼ਨ ਦੇ ਨਾਲ, ਉਹ ਕੋਈ ਕੋਈ ਕਰ ਸਕਦਾ ਹੈ। ਪਰ ਉਹਦੇ ਪਿੱਛੇ ਟੀਚਰਾਂ ਦੀ ਬਹੁਤ ਮਿਹਨਤ ਹੁੰਦੀ ਹੈ, ਅਸੀਂ ਉਸ ਨੂੰ ਵੀ ਅਣਗੌਲਿਆ ਨਹੀਂ ਕਰ ਸਕਦੇ। ਸਿਰਫ ਗੁਰਲੀਨ ਨੂੰ ਦੁਆ ਦੇ ਸਕਦੇ ਹਾਂ ਕਿ IAS ਬਣ ਕੇ ਆਵੇ ਔਰ ਇਸ ਸਕੂਲ 'ਚੋਂ ਹੋਰ ਬਹੁਤ ਸਾਰੇ ਬੱਚੇ ਇੱਦਾਂ ਹੀ ਪ੍ਰਾਪਤੀਆਂ ਹਾਸਲ ਕਰਨ ਤੇ ਸਾਡਾ ਮਾਣ ਵਧਾਉਂਦੇ ਰਹਿਣ। ਬਣੇ ਰਹਿਣਾ PB32 Nawanshahr ਨਾਲ। ਆਪਣੀ ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।